ਇਹ ਭੈਣ ਮੇਰੇ ਨਾਲ ਖੜੀ ਆ, ਥੋੜੀ ਦਿਮਾਗ ਤੋਂ ਅਪਸੈਟ ਹੈ, ਜਿਹਨੂੰ ਆਪਾਂ ਸਿੱਧਰੀ ਸ਼ਬਦ ਵਰਤ ਦਿੰਨੇ ਆ ਜਾਂ ਘੱਟ ਬੋਲਦੀ ਆ, ਤੁਤਲਾ ਬੋਲਦੀ ਆ। ਮੇਰੇ ਪਿੱਛੇ ਪਿੰਡ ਦੀਆਂ ਉਹ ਗਲੀਆਂ, ਪਾਕਿਸਤਾਨ ਤੋਂ 5 ਕਿਲੋਮੀਟਰ ਪਿੱਛੇ ਖੜਾ ਮੈਂ ਠਗਣੀ ਪਿੰਡ ਦੇ ਵਿੱਚ। 2 ਮਹੀਨਿਆਂ ਦੇ ਜੰਮੇ ਬੱਚੇ ਨੂੰ ਆਸ਼ਾ ਵਰਕਰ ਦੇ ਨਾਲ ਇਹਦੇ ਸਕੇ ਭਰਾ ਨੇ ਰਲ ਕੇ ਵੇਚ ਦਿੱਤਾ। ਪਰ ਸਭ ਤੋਂ ਵੱਡੀ ਸਮੱਸਿਆ ਕੀ ਹੈ? ਇੱਕ ਤਾਂ ਦਿਮਾਗੀ ਅਪਸੈਟ ਹੈ ਤੇ ਰਾਤ ਨੂੰ ਜਦੋਂ ਆਪਾਂ ਇਹ ਗੱਲ ਕਹਾਂ ਮੈਂ ਕਿ ਜਦੋਂ ਦੁੱਧ ਦੀ ਪ੍ਰੋਬਲਮ ਆਉਂਦੀ ਹੈ, ਜਦੋਂ ਬੱਚੇ ਨੂੰ ਦੁੱਧ ਪਿਆਉਣਾ ਹੁੰਦਾ ਤਾਂ ਇਹਨਾਂ ਗਲੀਆਂ ਦੇ ਵਿੱਚ ਚੀਕਾਂ ਮਾਰਦੀ ਆ, ਰਾਤ ਨੂੰ ਕੰਧਾਂ ਦੇ ਨਾਲ ਸਿਰ ਮਾਰਦੀ ਆ। 2 ਮਹੀਨਿਆਂ ਤੋਂ ਇਹ ਸੰਤਾਪ ਹੰਢਾ ਰਹੀ ਹੈ। ਪ੍ਰਸ਼ਾਸਨ ਵੀ ਸੁੱਤਾ ਹੋਇਆ ਹੈ। ਜਿਨ੍ਹਾਂ ਨੇ ਪੈਸੇ ਲਾਏ ਉਸ ਬੱਚੇ ਨੂੰ ਵੇਚ ਕੇ, ਉਹ ਵੀ ਇੱਕ ਸੌਖ ਦੀ ਜ਼ਿੰਦਗੀ ਜਿਉਂ ਰਹੇ ਆ। ਪਰ ਕਹਿੰਦੇ ਜਦੋਂ ਆਪਦੇ ਦੁਸ਼ਮਣ ਬਣ ਜਾਣ ਤੇ ਬਗਾਨਿਆਂ ਨੂੰ ਦੋਸ਼ ਕੀ ਦਈਏ। ਇਹਦਾ ਸਕਾ ਭਰਾ ਸਤਪਾਲ, ਜਿਹੜਾ ਨਸ਼ੇ ਦਾ ਆਦੀ ਹੈ, ਉਹਨੇ 1.5 ਲੱਖ ਰੁਪਈਆ ਲੈ ਲਿਆ, ਆਪਣੀ ਭੈਣ ਦੇ 2 ਮਹੀਨਿਆਂ ਦਾ ਬੱਚਾ ਵੇਚਿਆ। ਪੂਰਾ ਮਾਮਲਾ ਉਹ ਤੁਹਾਨੂੰ ਵਿਖਾਵਾਂਗੇ। ਵੀਰ ਜੀ, ਉਰੇ ਨੂੰ ਹੋ ਜਾਓ। ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ।
ਜੀ, ਕੀ ਮਸਲਾ ਕੀ ਹੈ, ਮਾਮਲਾ ਕੀ ਹੈ ਪੂਰਾ ਜੀ?
ਜੀ, ਇਹ ਮਾਮਲਾ ਬੱਚਾ ਵੇਚਣ ਦਾ ਹੈ ਜੀ, ਜੋ ਇਹ ਅਮਰਜੀਤ ਕੌਰ ਦਾ ਸੀ।
ਕਿਹਦਾ ਬੱਚਾ ਸੀਗਾ ਜੀ? ਇਸ ਭੈਣ ਦਾ ਜੀ?
ਹਾਂਜੀ, ਇਸ ਅਮਰਜੀਤ ਕੌਰ, ਇਹ ਮਾਤਾ ਨੇ ਬੱਚੇ ਦੇ।
ਜੀ।
ਹਾਂਜੀ ਸਰ।
ਇਹ ਕੀ ਲੱਗਦੇ ਨੇ ਤੁਹਾਡੇ ਜੀ?
ਇਹ ਮੇਰੇ ਚਾਚਾ ਦੇ ਲੜਕੇ ਹੈ ਜੀ।
ਜੀ।
ਮੇਰੇ ਭੈਣ ਸਿਸਟਰ ਹੀ ਲੱਗੀ ਜੀ।
ਜੀ ਜੀ ਜੀ।
ਹਾਂਜੀ ਸਰ।
ਕੀ ਮਸਲਾ ਕੀ ਹੈ, ਕਿਵੇਂ ਬੱਚਾ ਕਿਵੇਂ ਵੇਚਿਆ, ਜਨਮ ਕਦੋਂ ਹੋਇਆ ਸੀ, ਕਿੰਨੀ ਉਮਰ ਸੀ ਬੱਚੇ ਦੀ?
ਬੱਚਾ ਜੀ, ਇਹਨਾਂ ਨੇ ਬੱਚੇ ਦਾ ਏਜ ਹੈਗੀ ਹੈ ਜੀ, 4 ਮਹੀਨੇ ਹੋ ਚੁੱਕੇ ਹੁਣ। ਪਹਿਲਾਂ 2 ਮਹੀਨੇ ਇਹਨਾਂ ਕੋਲ ਬੱਚਾ ਪਲ ਰਿਹਾ ਸੀਗਾ। ਹੁਣ ਇਹ 2 ਮਹੀਨੇ ਤੋਂ ਬੱਚਾ ਜੋ ਕਿ ਇਹਨਾਂ ਦਾ ਸਤਪਾਲ ਬ੍ਰਦਰ ਭਰਾ ਇਹਨਾਂ ਦਾ, ਉਹਨਾਂ ਨੇ ਆਸ਼ਾ ਵਰਕਰ ਨਾਲ ਮਿਲ ਕੇ ਤੇ ਆਸ਼ਾ ਵਰਕਰ ਨੇ ਇਹਨਾਂ ਨਾਲ ਸਤਪਾਲ ਨਾਲ ਮਿਲ ਕੇ ਤੇ ਅੱਗੇ ਬੱਚਾ ਵੇਚ ਦਿੱਤਾ ਜੀ।
ਇਹ ਭੈਣ ਦਾ ਸਕਾ ਭਾਈ ਸੀ?
ਹਾਂਜੀ, ਇਹਦਾ ਭਰਾ ਬ੍ਰਦਰ ਸੱਕਾ ਸੀ ਜੀ।
4 ਮਹੀਨੇ ਤਾਂ ਹੁਣ ਹੋ ਗਏ, ਯਾਨੀ ਜਦੋਂ ਬੱਚੇ ਵੇਚਿਆ ਗਿਆ ਉਦੋਂ 2 ਮਹੀਨੇ ਦੀ ਉਮਰ ਹੀ ਸੀ।
ਹਾਂਜੀ, ਉਦੋਂ 2 ਮਹੀਨੇ ਦੀ ਸੀ।
2 ਮਹੀਨੇ ਦੀ ਉਮਰ ਸੀ ਸਿਰਫ ਉਸ ਟਾਈਮ ਬੱਚੇ ਦੀ। ਪਰ ਅਫਸੋਸ ਤੇ ਹੈਰਾਨੀ ਇਸ ਗੱਲ ਦੀ ਆ ਵੀ 2 ਮਹੀਨੇ ਹੋ ਗਏ ਉਸ ਬੱਚੇ ਨੂੰ ਵੇਚਿਆ, 2 ਮਹੀਨੇ ਦਾ ਟਾਈਮ ਹੋ ਗਿਆ ਬੱਚੇ ਨੂੰ ਵੇਚਿਆ। ਤੁਹਾਨੂੰ 2 ਮਹੀਨਿਆਂ ਦਾ ਪਤਾ ਵੀ ਬੱਚੇ ਨੂੰ ਵੇਚਿਆ ਸੀ?
ਹਾਂਜੀ ਸਰ, ਪਤਾ।
ਫਿਰ ਉਦੋਂ ਬਾਅਦ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ, 2 ਮਹੀਨੇ ਟਾਈਮ ਲੰਘ ਗਿਆ।
ਨਹੀਂ ਸਰ, ਅਸੀਂ ਉਸੇ ਦਿਨ ਹੀ ਆਸ਼ਾ ਵਰਕਰ ਨੂੰ ਬੁਲਾਇਆ। ਸਾਡੇ ਤੋਂ ਚੋਰੀ ਪਤਾ ਲੱਗਿਆ ਵੀ ਬੱਚਾ ਆਸ਼ਾ ਵਰਕਰ ਨੇ ਵੇਚਤਾ ਹੈ ਸਤਪਾਲ ਸਿੰਘ ਨਾਲ ਰਲ ਕੇ। ਅਸੀਂ ਆਸ਼ਾ ਵਰਕਰ ਨੂੰ ਬੁਲਾਇਆ ਘਰ। ਆਸ਼ਾ ਵਰਕਰ ਕਹਿੰਦੀ ਮੈਨੂੰ ਗਲਤੀ ਹੋ ਗਈ, ਚੱਲ ਤੁਹਾਡੇ ਵੱਡੇ ਪਰਿਵਾਰ ਫੈਮਿਲੀ ਮੈਂਬਰ 'ਚ ਨਹੀਂ ਪਤਾ ਪੁੱਛਿਆ ਮੈਂ ਤੇ ਵੀ ਇੱਦਾਂ ਚੱਲ ਕੋਈ ਗੱਲ ਨਹੀਂ, ਮੈਂ ਬੱਚਾ ਵਾਪਸ ਮੁੜਾ ਦਿੰਦੀ ਹਾਂ ਜੇ ਤੁਹਾਨੂੰ ਬੱਚਾ ਇਹਨਾਂ ਨਾਲ ਵੀ ਚੋਰੀ ਵੇਚਿਆ ਗਿਆ ਜਾਂ ਕਿਵੇਂ ਵੀ। ਇਹਨਾਂ ਨੇ ਇਹ ਕਹਿੰਦੇ ਵੀ ਸਤਪਾਲ ਸਿੰਘ ਦੀ ਰਾਏ ਨਾਲ ਬੱਚਾ ਵਿਕਿਆ, ਪਰ ਸਤਪਾਲ ਸਿੰਘ ਦਾ ਨਸ਼ੇੜੀ ਸੀਗਾ ਜੀ, ਉਹਨਾਂ ਨੂੰ ਤਾਂ ਆਪਦੇ ਨਸ਼ੇ ਨਾਲ ਮਤਲਬ ਸੀ ਜੀ। ਤੇ ਆਸ਼ਾ ਵਰਕਰ ਨੂੰ ਨਹੀਂ ਚਾਹੀਦਾ ਸੀ ਇੱਦਾਂ ਕੰਮ ਕਰਨਾ। ਬੱਚਾ ਅੱਗੇ ਵੀ ਇਹਨਾਂ ਨੇ ਤਿੰਨ ਬੱਚੇ ਵੇਚੇ ਹੋਏ ਆ, ਇਹਨਾਂ ਨੇ ਪ੍ਰੋਪਰਟੀ ਬਣਾਈ ਹੋਈ ਹੈ।
ਆਸ਼ਾ ਵਰਕਰ ਦਾ ਕੀ ਨਾਮ ਹੈ ਜੀ?
ਇਹ ਬਿਮਲਾ ਰਾਣੀ ਆਸ਼ਾ ਵਰਕਰ ਹੈ ਜੀ, ਜੋ ਕਿ ਰਜਿੰਦਰ ਸਿੰਘ ਇਹਨਾਂ ਦੇ ਪਤੀ ਨੇ।
ਜੀ।
ਉਹ ਫਾਜ਼ਿਲਕਾ ਜੋਰਾ ਸਿੰਘ ਮਾਨ ਨਗਰ ਦੇ ਰਹਿਣ ਵਾਲੇ ਨੇ।
ਤੇ ਇੱਥੇ ਤੁਹਾਡੇ ਪਿੰਡ ਉਸ ਆਸ਼ਾ ਵਰਕਰ ਦੀ ਡਿਊਟੀ ਆ?
ਹਾਂਜੀ ਸਰ, ਇੱਥੇ ਇਹਨਾਂ ਦੇ ਆਸ਼ਾ ਵਰਕਰ ਦੀ ਡਿਊਟੀ ਹੈ। ਰਹਿ ਜੋਰਾ ਸਿੰਘ ਮਾਨ ਨਗਰ ਸ਼ਹਿਰ ਨੇ। ਡਾਕੂਮੈਂਟ ਇਹਨਾਂ ਨੇ ਕਰਨੀ ਖੇੜੇ ਦੇ ਬਣਾਏ ਆ, ਆਸ਼ਾ ਵਰਕਰ ਠੰਗਣੀ ਪਿੰਡ ਦੇ ਕਰ ਰਹੇ ਆ। ਇਹ ਜਾਲੀ ਡਾਕੂਮੈਂਟ ਵੀ ਬਣਾ ਕੇ ਰੱਖੇ ਹੋਏ ਇਹਨਾਂ ਨੇ ਜੀ।
ਅੱਛਾ, ਇਹ ਗੱਲ ਦੱਸਿਓ, ਇਹ ਇਸ ਸਿਸਟਰ ਦਾ ਆਪਣਾ ਜਿਹੜਾ ਹੈਗਾ ਭਰਾ ਸਤਪਾਲ ਸਿੰਘ, ਉਹਦੀ ਮੈਰਿਜ ਹੋਈ ਹੈ ਜਾਂ ਨਹੀਂ ਹੋਈ?
ਹਾਂਜੀ, ਉਹਨਾਂ ਦੀ ਮੈਰਿਜ ਹੋਈ ਹੋਈ ਹੈ ਜੀ।
ਉਹਦਾ ਪਰਿਵਾਰ ਹੈ?
ਉਹਦਾ ਪਰਿਵਾਰ ਹੈਗਾ ਜੀ।
ਬੱਚੇ ਉਹਦੇ ਵੀ ਹੈ ਜੀ?
ਉਹਦੇ ਦੋ ਗੁੱਡੀਆਂ ਹੈਗੀਆਂ ਜੀ, ਕੋਈ ਮੁੰਡਾ ਨਹੀਂ ਹੈਗਾ। ਇਕੱਲੀਆਂ ਦੋ ਗੁੱਡੀਆਂ ਉਹਨਾਂ ਦੀ ਹੈਗੀਆਂ, ਇੱਕ ਗੁੱਡੀ ਇਹਨਾਂ ਦੀ ਹੈਗੀ ਹੈ। ਘਰੇ ਇਕੱਲੀਆਂ ਗੁੱਡੀਆਂ ਗੁੱਡੀਆਂ ਹੀ ਰਹਿ ਗਈਆਂ ਜੀ। ਜੋ ਕਿ 10 5 ਸਾਲ ਦੀ ਇਹਨਾਂ ਦੀ ਆ ਬੇਟੀ ਹੈ ਤੇ 10 ਸਾਲ ਬਾਅਦ ਬੱਚਾ ਜੋ ਹੋਇਆ ਸੀ, ਮੁੰਡਾ ਲੜਕਾ, ਉਹ 5 ਸਾਲ ਬਾਅਦ ਉਹ ਇਹਨਾਂ ਨੇ ਅੱਗੇ ਉਹ ਬੱਚਾ ਵੇਚਤਾ ਜੀ।
5 ਸਾਲ ਬਾਅਦ। ਤੁਸੀਂ ਇਹ ਦੇਖੋ, ਜਿਹੜੇ ਸਤਪਾਲ ਨੇ ਵੇਚਿਆ ਹੈ, ਇਸ ਭੈਣ ਦਾ ਸਕਾ ਭਾਈ ਆ ਉਹ, ਉਹਦੇ ਆਪ ਦੇ ਘਰੇ ਵੀ ਦੋ ਗੁੱਡੀਆਂ, ਉਹ ਆਪ ਵੀ ਵਿਆਹਿਆ ਹੋਇਆ ਗਿਆ। ਇਸ ਭੈਣ ਦੇ ਆ ਬੱਚੀ ਆ 5 ਸਾਲ ਦੀ, 5 ਸਾਲ ਤੋਂ ਬਾਅਦ ਬੱਚੇ ਦਾ ਜਨਮ ਹੁੰਦਾ, ਬੇਟਾ ਹੁੰਦਾ, ਠੀਕ ਆ। ਇਹ ਭੈਣ ਆ ਜਿਹੜੀ ਥੋੜੀ ਜੀ ਆਪਾਂ ਇਹ ਕਹਿ ਸਕਦੇ ਹਾਂ ਵੀ ਮੈਂਟਲੀ ਅਪਸੈਟ ਆ ਥੋੜਾ, ਜਿਵੇਂ ਆਪਾਂ ਕਹਿੰਦੇ ਨੇ ਵੀ ਸਿੱਧੇ ਬੰਦੇ ਹੁੰਦੇ ਆ, ਉਸ ਤਰੀਕੇ ਦੇ ਨਾਲ ਆ, ਜ਼ਿਆਦਾ ਉਸ ਤਰੀਕੇ ਨਾਲ ਬੋਲ ਨਹੀਂ ਸਕਦੀ, ਜ਼ੁਬਾਨ ਤੋਂ ਥੋੜਾ ਤੁਤਲੀ ਬੋਲਦੀ ਹੈ, ਇਸ ਤਰੀਕੇ ਦੇ ਨਾਲ ਗੱਲਬਾਤ ਕਰਦੀ ਆ। ਇਹ ਭੈਣ ਦੀ ਸਹੁਰੇ ਕਿੱਥੇ ਵੀਰੇ?
ਇਹਨਾਂ ਦੇ ਜੀ ਸਹੁਰਾ ਬਖੈਨ ਵਾਲਾ ਪਿੰਡ ਹੈ, ਇੱਥੋਂ 30 ਕਿਲੋਮੀਟਰ ਅੱਗੇ ਇੱਧਰ ਪੈ ਜਾਂਦਾ, ਕੋਠਾ ਪੱਕੀ ਦੇ ਨਾਲ ਉਹ।
ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ? ਸਹੁਰਿਆਂ ਨੇ ਨਹੀਂ ਪੁੱਛਿਆ ਇਹਨੂੰ ਵੀ ਬੱਚਾ ਕਿੱਥੇ ਹੈਗਾ?
ਪੁੱਛਿਆ ਜੀ ਉਹਨਾਂ ਨੇ, ਉਹਨਾਂ ਨੇ ਕੰਪਲੇਂਟ ਕਰਵਾਈ ਹੋਈ ਹੈ, ਅਸੀਂ ਵੀ ਕਰਵਾਈ ਹੋਈ ਹੈ। ਬੱਚਾ ਉਹ ਫਾਦਰ ਇਹਨਾਂ ਦੇ ਉੱਤੇ ਕੋਈ ਕੰਮ ਕਰ ਰਿਹਾ ਹੈ, ਐਗਰੀਕਲਚਰ ਦਾ ਕੰਮ ਹੈ, ਉਹ ਉੱਥੇ ਨੌਕਰੀ ਕਰ ਰਿਹਾ ਕੰਮ। ਉਹ ਆਉਂਦੇ ਜਾਂਦੇ ਇਹਨਾਂ ਨੂੰ ਮਿਲਦੇ ਆ। ਬੱਚਾ ਉਹਨਾਂ ਨੇ ਕੰਪਲੇਂਟ ਕੀਤੀ ਹੋਈ ਹੈ ਬੱਚਾ ਹਟਾਉਣ ਦੀ।
ਅੱਛਾ, 2 ਮਹੀਨਿਆਂ ਤੋਂ ਕੋਈ ਵੀ ਪ੍ਰਸ਼ਾਸਨ ਵੱਲੋਂ ਸੁਣਵਾਈ ਨਹੀਂ ਕੀਤੀ ਗਈ ਤੁਹਾਡੀ?
ਨਹੀਂ ਸਰ, ਸਾਡੇ ਉਹ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਅੱਜ ਤੱਕ। ਅਸੀਂ ਪਰੇਸ਼ਾਨ ਹੋ ਗਏ ਹਾਂ ਜੀ। ਥਾਣੇ ਦਰਬਾਰੇ ਗੇੜਾ ਮਾਰ ਮਾਰ ਕੇ, ਰੋਜ਼ ਚੱਕਰ ਮਾਰ ਕੇ ਆਉਂਦੇ, ਸਾਨੂੰ ਹਟਾਲ ਦਿੰਦੇ ਆ ਬਸ, ਅੱਜ ਨਹੀਂ ਅੱਜ, ਟਾਈਮ ਤੋਂ ਟਾਈਮ ਦਵਾਈ ਜਾ ਰਹੇ।
ਅੱਛਾ, ਸਤਪਾਲ ਕਿੱਥੇ ਰਹਿੰਦਾ ਗਾ?
ਸਤਪਾਲ ਸਿੰਘ ਇੱਥੇ ਠੰਗਣੀ ਪਿੰਡ ਰਹਿ ਰਿਹਾ ਜੀ, ਘਰ ਆਪਣੇ।
ਹੁਣ ਵੀ ਇੱਥੇ ਹੀ ਰਹਿ ਰਿਹਾ ਉਹ? ਬੱਚੇ ਵੇਚਣ ਤੋਂ ਬਾਅਦ ਵੀ ਘਰੇ ਰਹਿ ਰਿਹਾ ਉਹ ਬੰਦਾ?
ਘਰੇ ਹੀ ਰਹਿ ਰਿਹਾ ਜੀ।
ਉਹਦੇ ਨਾਲ ਤੁਸੀਂ ਗੱਲਬਾਤ ਕੀਤੀ ਵੀ ਤੁਸੀਂ ਆਹ ਕੀ ਕੰਮ ਕੀਤਾ ਭਾਈ?
ਹਾਂਜੀ, ਕੀਤਾ ਸੀ।
ਕੀ ਕਹਿੰਦਾ?
ਕਹਿੰਦਾ ਜੀ ਮੈਨੂੰ ਨਸ਼ੇ ਦੀ ਲੋੜ ਸੀ, ਮੈਨੂੰ ਪੈਸੇ ਨਹੀਂ ਮਿਲ ਰਹੇ ਤੇ ਮੈਨੂੰ ਆਸ਼ਾ ਵਰਕਰ ਨੇ ਲਾਲਚ ਦਿੱਤਾ ਤੇ ਮੈਂ ਬੱਚਾ ਦੇ ਦਿੱਤਾ, ਬੱਚਾ ਵੇਚਤਾ ਸੀ।
ਕਿੰਨੇ ਪੈਸੇ ਲਏ ਉਹਨੇ ਜੀ ਸਤਪਾਲ ਨੇ?
ਇਹ ਸਤਪਾਲ ਸਿੰਘ ਕਹਿ ਰਿਹਾ ਜੀ ਲੱਖ 1.5 ਲੱਖ ਰੁਪਈਆ ਇਹਨਾਂ ਨੇ ਦਿੱਤੇ ਸੀ।
ਨਸ਼ੇ ਅਸਲ ਦੇ ਵਿੱਚ ਇਹ ਆਪਾਂ ਗੱਲਾਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਜਿਹੜਾ ਬੰਦਾ ਨਸ਼ਾ ਕਰਦਾ ਉਹ ਸਿਰਫ ਆਪਣੇ ਢਿੱਡ ਦਾ ਸਕਾ ਹੁੰਦਾ, ਉਹਨੂੰ ਆਪਦੇ ਬੱਚਿਆਂ ਨਾਲ ਜਾਂ ਹੋਰ ਕਿਸੇ ਰਿਸ਼ਤਿਆਂ ਨਾਲ ਕੋਈ ਮੋਹ ਪਿਆਰ ਨਹੀਂ ਹੁੰਦਾ। ਸਤਪਾਲ ਦਾ ਇਹ ਕਹਿਣਾ ਕਿ ਲੱਖ 1.5 ਲੱਖ ਰੁਪਈਆ ਮੈਂ ਜਿਹੜਾ ਲਿਆ, ਮੈਂ ਤਾਂ ਵੇਚਤਾ ਬੱਚਾ ਇਸ ਭੈਣ ਦਾ ਵੀ ਕਿਉਂਕਿ ਮੈਨੂੰ ਨਸ਼ੇ ਦੀ ਲੋੜ ਸੀ। ਹੁਣ ਇੱਕ ਗੱਲ ਇੱਥੇ ਹੋਰ ਸੋਚਿਓ, ਆਪਣੀ ਭੈਣ ਦੇ ਬੱਚੇ ਨੂੰ ਉਹਨੇ ਵੇਚਿਆ, ਹਾਲਾਂਕਿ ਉਹਦੇ ਵੀ ਦੋ ਬੱਚੇ ਆ, ਉਹਨਾਂ ਨੂੰ ਨਹੀਂ ਉਹਨੇ ਵੇਚਿਆ। ਤੁਸੀਂ ਇਹ ਚੀਜ਼ ਵੀ ਇੱਕ ਸੋਚਣ ਵਾਲੀ ਆ। ਹੁਣ ਸਤਪਾਲ ਇਸ ਟਾਈਮ ਅੱਜ ਆਪਾਂ ਗੱਲ ਕਰੀਏ, ਇੱਥੇ ਪਿੰਡ ਰਹਿ ਰਿਹਾ, ਘਰੇ ਰਹਿ ਰਿਹਾ?
ਹਾਂਜੀ, ਘਰ ਰਹਿ ਰਿਹਾ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਕੀਤੀ ਜੀ।
ਇਹਦੇ ਤੋਂ ਵੱਡਾ ਭੈਣ ਤੋਂ ਕਿ ਛੋਟਾ?
ਇਹਦੇ ਤੋਂ ਵੱਡਾ ਹੈ, ਵੱਡਾ ਹੈ ਜੀ।
ਉਹਦਾ ਪਰਿਵਾਰ, ਉਹਦੇ ਘਰਾਂ ਵਾਲੀ, ਉਹਦੇ ਨਾਲ ਕੋਈ ਗੱਲਬਾਤ ਕੀਤੀ ਵੀ ਭਾਈ ਇਹਨੇ ਗਲਤ ਕੰਮ ਕੀਤਾ?
ਹਾਂਜੀ, ਕੀਤੀ। ਉਹ ਕਹਿੰਦੇ ਮੈਂ ਤੈਨੂੰ ਨਹੀਂ ਕੁਛ ਕਹਿੰਦੀ, ਇਹ ਤੁਹਾਨੂੰ ਪਤਾ ਹੀ ਹੈ ਨਸ਼ਾ ਕਰਦਾ, ਮੈਂ ਇਹਦੇ 'ਚ ਕੁਛ ਨਹੀਂ ਕਹਿ ਸਕਦੀ। ਤੁਸੀਂ ਇਹ ਜੋ ਵੀ ਹੈ ਇਹਨਾਂ ਨੂੰ ਸਾਰਾ ਆਪੇ ਆਪਦੀ ਮਰਜ਼ੀ ਨਾਲ ਹੀ ਕੀਤਾ ਜੀ, ਉਹਦੀ ਕੋਈ ਸਹਿਮਤੀ ਨਹੀਂ।
ਹੁਣ ਤੁਸੀਂ ਇਹ ਦੇਖੋ, ਅਸਲ 'ਚ ਉਸ ਭੈਣ ਨੂੰ ਤਾਂ ਪਤਾ ਹੀ ਨਹੀਂ ਸੀ, ਉਹ ਵੀ ਉਹੇ ਜਿਹਾ ਵਕਤ ਹੰਢਾ ਰਹੀ ਆ ਜਦੋਂ ਇਹ ਨਸ਼ਾ ਕਰ ਰਿਹਾ ਇਸ ਤਰੀਕੇ ਦੇ ਨਾਲ, ਹਨਾ। ਇਹ ਗੱਲ ਹੈਗੀ ਆ। ਅੰਕਲ ਜੀ, ਤੁਸੀਂ ਇਹਦੇ ਚਾਚਾ ਜੀ ਲੱਗਦੇ ਹੋ ਗੁੜੀਆ ਦੇ?
ਹਾਂਜੀ, ਹਾਂਜੀ।
ਫਿਰ ਤੁਸੀਂ ਨਹੀਂ ਆਸ਼ਾ ਵਰਕਰ ਨੂੰ ਕਿਹਾ ਵੀ ਭਾਈ ਤੂੰ ਸਾਨੂੰ ਪੁੱਛਦੀ ਜਦੋਂ ਇਹ ਵਿਚਾਰੀ ਅਪਸੈਟ ਆ, ਫਾਦਰ ਹੈ ਨਹੀਂ ਇਸ ਲੜਕੀ ਦਾ?
ਅਸੀਂ ਉਹਨੂੰ ਘਰ ਬੁਲਾ ਕੇ ਬੜੀ ਵਾਰੀ ਕਿਹਾ ਜੀ ਵੀ ਤੁਸੀਂ ਬਹੁਤ ਗਲਤ ਕੀਤਾ, ਬੱਚਾ ਹਟਾ ਦਿਓ, ਨਹੀਂ ਤਾਂ ਇਹ ਕੰਮ ਬਹੁਤ ਅੱਗੇ ਤੋਂ ਵਧੇਗਾ। ਪਰ ਉਹ ਸਾਨੂੰ ਆਲੇ ਟਾਲਿਆਂ ਵਿੱਚ ਟਾਲਦੀ ਰਹੀ ਹੈ, ਅੱਜ ਕਰਨੀ ਆ, ਕੱਲ੍ਹ ਕਰਨੀ ਆ, ਉਹਨੇ ਕੁਛ ਸਾਨੂੰ ਨਹੀਂ ਜੇ ਕੀਤਾ ਵੀ ਵਾਪਸ ਲਿਆਉਣ ਦਾ ਚਾਰਾ। ਤੇ ਉਹ ਅਸੀਂ ਹੁਣ ਅੱਗੇ ਜਾ ਕੇ ਕਾਰਵਾਈ ਉਹਦੇ ਤੇ ਕਰਨ ਲੱਗੇ।
ਕੋਈ ਇਹ ਪਤਾ ਲੱਗਿਆ ਅੰਕਲ ਜੀ ਵੀ ਉਹ ਕੱਲੀ ਸੀ ਆਸ਼ਾ ਵਰਕਰ? ਇੱਥੇ ਆ ਜਾਓ ਮਾੜਾ ਜਿਹਾ ਸਾਹਮਣੇ ਹੋ ਜੀ। ਵੀ ਆਸ਼ਾ ਵਰਕਰ ਕੱਲੀ ਸੀ ਜਾਂ ਬੱਚਾ ਵੇਚਣ ਦੇ ਵਿੱਚ ਕੋਈ ਹੋਰ ਵੀ ਸ਼ਾਮਲ ਸੀਗਾ?
ਆਸ਼ਾ ਵਰਕਰ ਇਕੱਲੀ ਸੀਗੀ। ਇੱਥੋਂ ਇੱਕ ਫਾਜ਼ਿਲਕਾ ਚੋਂ ਕੋਈ ਪਰਮਿੰਦਰ ਸਿੰਘ ਉਹਦਾ ਨਾਂ ਹੈ, ਉਹ ਵੀ ਵਿੱਚ ਹੈਗਾ ਹੈ। ਤੋ ਅੱਗੇ ਇੱਕ ਮਲੋਟ ਸ਼ਹਿਰ ਦੀ ਇੱਕ ਲੇਡੀਜ਼ ਉਹ ਵਿੱਚ ਹੈਗੀ ਹੈ। ਇੱਕ ਬਠਿੰਡਾ ਸ਼ਹਿਰ ਦੀ ਲੇਡੀਜ਼ ਹੈ ਆਸ਼ਾ ਵਰਕਰ, ਉਹ ਵੀ ਵਿੱਚ ਹੈਗੀ ਹੈ। ਇਹ ਪੰਜ ਜਣੇ, ਇੱਕ ਅੱਗੇ ਰੁੜਕੀ ਸ਼ਹਿਰ ਤੋਂ ਉਹ ਵਿੱਚ ਹੈਗੇ ਨੇ। ਇਹ ਪੰਜ ਜਣੇ ਰਲ ਕੇ ਬੱਚਾ ਵੇਚਿਆ, ਅੱਗੇ ਤੋਂ ਅੱਗੇ ਕੀਮਤ ਪਾਉਂਦੇ ਗਏ ਨੇ। ਇਹਨਾਂ ਨੇ ਆਪ ਵੀ ਫੁੱਲ ਕੀਮਤ 'ਚ ਅੱਗੇ ਵੇਚ ਦਿੱਤਾ।
ਜਿਵੇਂ ਸਤਪਾਲ ਨਸ਼ੇ ਕਰਦਾ, ਉਹ ਬੱਚੇ ਦਾ ਮਾਮਾ ਗਾ, ਉਹ ਕਹਿੰਦਾ ਮੈਨੂੰ 1.5 ਲੱਖ ਰੁਪਏ ਤੱਕ ਮਿਲਿਆ। ਇਹਨਾਂ ਨੇ ਫਿਰ ਵੱਧ ਪੈਸੇ ਲਏ। ਇਹਨਾਂ ਦਾ ਕੁਝ ਪਤਾ ਲੱਗਿਆ ਵੀ ਜਿਹੜੇ ਵਿੱਚ ਬੱਚੇ ਵੇਚਣ ਵਾਲੇ ਸੀ, ਆਸ਼ਾ ਵਰਕਰ ਸੀ ਜਾਂ ਉਹਦੇ ਨਾਲ ਹੋਰ ਬੰਦੇ ਸੀ, ਮਲੋਟ ਤੋਂ, ਬਠਿੰਡੇ ਤੋਂ, ਰੁੜਕੀ ਤੋਂ ਹੋਰ ਦਲਾਲ ਸੀ, ਉਹਨਾਂ ਨੇ ਕਿੰਨੇ ਪੈਸੇ ਲਏ? ਕੋਈ ਇਸ ਗੱਲ ਦਾ ਪਤਾ ਲੱਗਿਆ ਤੁਹਾਨੂੰ?
ਹਾਂਜੀ, ਪਤਾ ਲੱਗਾ। ਜਿਹੜਾ ਪਰਵਿੰਦਰ ਸਿੰਘ ਹੈ, ਉਹ ਕਹਿ ਰਿਹਾ ਹੈ ਕਿ ਅਸੀਂ ਅੱਗੇ ਵਾਲੇ ਦਲਾਲਾਂ ਨੇ ਸਾਡੇ ਨਾਲੋਂ ਵੱਧ ਪੈਸੇ ਲੈ ਕੇ ਅੱਗੇ ਵੇਚਿਆ, ਅਸੀਂ ਤਾਂ ਇੱਧਰੋਂ ਥੋੜ੍ਹੇ ਜਿਹੇ ਪੈਸੇ ਇੰਨੇ ਕੁ ਲਏ ਨੇ।
ਜੀ।
ਇਹ ਇਹਨਾਂ ਤੋਂ ਹੁਣ ਆਪਸ ਵਿੱਚ ਮਿਲਣਗੇ, ਫਿਰ ਪਤਾ ਚੱਲੇਗਾ ਕਿੰਨੇ ਲੱਖ ਵਿੱਚ ਅੱਗੇ ਸੇਲ ਕੀਤਾ।
ਅੱਛਾ, ਬੱਚਾ ਵੇਚਿਆ ਕਿੱਥੇ ਹੈਗਾ? ਕੁਛ ਇਸ ਦਾ ਪਤਾ ਲੱਗਿਆ? ਕੋਈ ਪਿੰਡ, ਸ਼ਹਿਰ, ਕੋਈ ਆਪਣੇ ਪੰਜਾਬ ਤੋਂ ਬਾਹਰ ਵੇਚਿਆ ਜਾਂ ਪੰਜਾਬ 'ਚ ਹੀ ਕਿਸੇ ਪਿੰਡ 'ਚ ਵੇਚਿਆ?
ਹਾਂਜੀ, ਪੰਜਾਬ ਤੋਂ ਬਾਹਰ ਵੇਚਿਆ ਕਹਿ ਰਹੇ ਨੇ। ਰੁੜਕੀ ਪਿੰਡ ਹੈ, ਸ਼ਹਿਰ ਹੈਗਾ ਹਰਿਦੁਆਰ ਦੇ ਨੇੜੇ, ਤੋ ਉੱਥੇ ਇਹਨਾਂ ਨੇ ਵੇਚਿਆ। ਕਿਹੜੇ ਦੇਸ਼ 'ਚ ਪੈਂਦਾ ਉਹ? ਉੱਤਰਾਖੰਡ ਜੀ, ਉੱਤਰਾਖੰਡ ਵਿੱਚ ਉਹ ਵੇਚਿਆ ਉਹਨਾਂ ਨੇ। ਤੇ ਸਾਨੂੰ ਉਹਦਾ ਨਹੀਂ ਪਤਾ, ਇਹਨਾਂ ਨੇ ਉਹ ਬੱਚਾ ਘਰ ਵਿੱਚ ਦਿੱਤਾ ਕਿ ਕਿਸੇ ਨੂੰ ਅੱਗੇ ਸੇਲ ਕਰਕੇ ਡਾਕਟਰ ਨੂੰ ਦੇ ਦਿੱਤਾ, ਕੁਛ ਅੰਗ ਕੱਢਿਆ, ਕੀ ਕੀਤਾ ਉਹਨਾਂ ਨੇ ਉਹ ਅੱਗੇ ਕੁਛ ਸਾਨੂੰ ਕੋਈ ਪਤਾ ਨਹੀਂ, ਬੱਚਾ ਅਜੇ ਤੱਕ ਉਹਨਾਂ ਦਿਖਾਇਆ ਨਹੀਂ ਕਿੱਥੇ ਰਹਿ ਰਿਹਾ।
ਅੱਛਾ, ਆਸ਼ਾ ਵਰਕਰ ਤੁਹਾਡੇ ਪਿੰਡ ਤੁਹਾਨੂੰ ਪਤਾ ਕਦੋਂ, ਕਿੰਨੇ ਕੁ ਟਾਈਮ ਤੋਂ ਡਿਊਟੀ ਕਰ ਰਹੀ ਹੈ ਇੱਥੇ ਉਹ?
ਇਹ ਤੋਂ ਡਿਊਟੀ ਉਹ ਕਰ ਰਹੀ ਹੈ ਜੇ ਅੱਜ ਤੋਂ ਪਹਿਲਾਂ 5-7 ਸਾਲ, ਪਰ ਉਹਦੇ ਵਿੱਚ ਵੀ ਇਹਨੇ ਤਿੰਨ ਚਾਰ ਬੱਚੇ ਪਹਿਲੇ ਵੀ ਵੇਚ ਚੁੱਕੇ ਨੇ। ਇਸੇ ਤਰ੍ਹਾਂ ਹੀ ਅੱਗੇ ਗਰੀਬ ਵਿਚਾਰਿਆਂ ਦੇ ਬੱਚੇ ਵੇਚ ਦਿੱਤੇ ਨੇ, ਕੋਈ ਅੱਜ ਤੱਕ ਵਾਪਸ ਨਹੀਂ ਕੀਤਾ।
ਇਸੇ ਪਿੰਡ ਦੇ ਵੇਚੇ ਜਾਂ ਕਿਤੋਂ ਹੋਰ?
ਇਸੇ ਪਿੰਡ ਦੇ ਵੇਚੇ ਨੇ, ਪਾਸੇ ਪਿੰਡਾਂ ਤੋਂ ਵੀ ਵੇਚੇ।
ਵੇਖੋ, ਅਸਲ ਦੇ ਵਿੱਚ ਆਪਾਂ ਕੋਸ਼ਿਸ਼ ਇਹ ਵੀ ਕਰਾਂਗੇ, ਆਸ਼ਾ ਵਰਕਰ ਦੇ ਨਾਲ ਗੱਲ ਵੀ ਕਰਾਂਗੇ ਵੀ ਉਹਦਾ ਇਸ ਮਸਲੇ ਦੇ ਵਿੱਚ ਹਨਾ ਕੀ ਕਹਿਣਾਗਾ। ਹੁਣ ਵੀਰੇ, 2 ਮਹੀਨੇ ਤੁਸੀਂ ਪੁਲਿਸ ਅਫਸਰਾਂ ਕੋਲ ਗੇੜੇ ਕੱਢਦੇ ਰਹੇ, ਤੁਹਾਨੂੰ ਕੀ ਭਰੋਸਾ ਦਵਾਇਆ ਪ੍ਰਸ਼ਾਸਨ ਨੇ?
ਸਰ, ਸਾਨੂੰ ਹਾਲੇ ਤੱਕ ਕੁਛ ਕੋਈ ਭਰੋਸਾ ਨਹੀਂ ਦਵਾਇਆ ਜੀ, ਕੋਈ ਕਾਰਵਾਈ ਨਹੀਂ ਕਰ ਰਹੇ। ਅਸੀਂ ਗੇੜੇ ਚੱਕਰ ਹੀ ਕੱਢ ਰਹੇ ਹਾਂ ਥਾਣਾ ਦਰਬਾਰਾਂ ਤੇ। ਅੱਜ ਤੱਕ ਸਾਨੂੰ ਕੋਈ ਹਾਲੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੇ, ਕੋਈ ਸਾਨੂੰ ਬੱਚਾ ਦਿਵਾਉਣ ਦੀ ਕੋਈ ਹੱਕ ਨਹੀਂ ਜਤਾਇਆ ਹਾਲੇ। ਅਸੀਂ ਹਾਲੇ ਪਰੇਸ਼ਾਨ ਹੀ ਹੈ। ਬੱਚਾ ਇਹਨਾਂ ਦੇ ਮਾਤਾ ਨੂੰ ਬਹੁਤ ਜ਼ਿਆਦਾ ਤਕਲੀਫ, ਰਾਤ ਨੂੰ ਇਹ ਘਾਬਰ ਜਾਂਦੇ ਆ ਤੇ ਸਿਰ ਕੰਧਾਂ ਨੂੰ ਟੱਕਰ ਮਾਰਦੇ ਆ, ਦੁੱਧ ਪਵਾਉਣਾ ਬੱਚਾ ਮੇਰਾ ਦੋ ਗਲੀ ਦੇ ਵਿੱਚ ਰੌਲਾ ਪਿੰਡ ਦੇ ਆਦਮ ਇਕੱਠਾ ਕਰ ਦਿੰਦੇ ਆ। ਹੁਣ ਇਹ ਨਸ਼ੇ ਦਾ ਨਸ਼ੇੜੀ ਸੀ ਆਦੀ ਜਿਹੜਾ ਬੱਚਾ ਇਹਨਾਂ ਦਾ ਬ੍ਰਦਰ ਸਤਪਾਲ, ਉਹ ਤਾਂ ਨਸ਼ੇੜੀ ਸੀ, ਪਰ ਆਸ਼ਾ ਵਰਕਰ ਤਾਂ ਸਿਆਣੀ ਸੀ, ਉਹ ਬੱਚਾ ਨਹੀਂ ਵੇਚ ਸਕਦੀ ਜਾਂ ਕਿ ਕੋਈ ਬੱਚਾ ਕਾਨੂੰਨੀ ਕਾਰਵਾਈ ਹੈ ਵੈਸੇ ਵੀ ਕੋਈ ਬੱਚਾ ਦੇ ਵੇਚ ਵੀ ਨਹੀਂ ਸਕਦੇ, ਇਹ ਅਪਰਾਧ ਹੈ ਤੇ ਨਾ ਕੋਈ ਗੋਦ ਦੇ ਸਕਦਾ ਇਹਨਾਂ ਨੇ, ਪਰ ਇਹਨਾਂ ਕਾਨੂੰਨੀ ਕਾਰਵਾਈ 'ਚ ਬੱਚਾ
ਉਹਨਾਂ ਨੇ ਬਹੁਤ ਗਲਤ ਕੀਤਾ ਜੀ। ਇਹਨਾਂ ਨੇ ਤਾਂ ਬਹੁਤ ਜ਼ਿਆਦਾ ਹੀ ਗਲਤ ਕੀਤਾ। ਅੱਗੇ ਤਾਂ ਦਾ ਲੜਕੀਆਂ ਲੜਕੀਆਂ ਤੇ ਬੱਚਾ ਨਾ ਦਾ ਮੁੰਡਾ ਵੇਚ ਦਿੱਤਾ। ਦੱਸੋ, ਇਹ ਆਸ਼ਾ ਵਰਕਰ ਦਾ ਕੋਈ ਕੰਮ ਹੈਗਾ ਇਸ ਤਰ੍ਹਾਂ ਦਾ ਕਰਨਾ?
ਕਿਉਂਕਿ ਜ਼ਰੂਰ ਚੀਜ਼ ਸੋਚਣੀ ਚਾਹੀਦੀ ਸੀ ਉਸ ਭੈਣ ਨੂੰ, ਆਸ਼ਾ ਵਰਕਰ ਨੂੰ, ਕਿ ਜੇਕਰ ਉਹ ਬੰਦਾ ਨਸ਼ੇੜੀ ਸੀ, ਉਹਨੇ ਤਾਂ ਵੇਚਿਆ। ਹੁਣ ਰੌਲਾ ਇਹ ਆ ਕਿ ਇਹ ਭੈਣ ਘੱਟ ਬੋਲਦੀ ਆ, ਥੋੜੀ ਸਿੱਧੀ ਆ, ਠੀਕ ਆ। ਇੱਧਰ ਦਿਖਾ ਦੀ ਕੈਮਰਾ ਮਾਰ ਕੇ ਮੇਰਾ ਭਰਾ। ਇਹ ਬੱਚੀ ਆ ਇਸ ਦੀ, ਇਹ ਭੈਣ ਬੈਠੀ ਆ, ਇਹ ਥੋੜਾ ਘੱਟ ਬੋਲਦੀ ਆ ਹਨਾ। ਮੈਂ ਇਹ ਕਹਿੰਦਾ ਵੀ ਜੇ ਉਹੇ ਜੀ ਚੁਲਸ ਚਲਾਕ ਔਰਤ ਹੁੰਦੀ ਤਾਂ ਇਹਨੇ ਹੁਣ ਨੂੰ ਪੂਰਾ ਪਿੰਡ ਇਕੱਠਾ ਕਰ ਦੇਣਾ ਸੀ 2 ਮਹੀਨਿਆਂ ਤੋਂ। ਹੁਣ ਜਦੋਂ ਇਹਨੇ ਬੱਚੇ ਨੂੰ ਦੁੱਧ ਪਿਆਉਣਾ ਹੁੰਦਾ, ਕਿਉਂਕਿ ਇਹ ਸਮੱਸਿਆ ਔਰਤਾਂ ਜਾਂ ਬੀਬੀਆਂ ਸਮਝ ਸਕਦੀਆਂ ਚੰਗੀ ਤਰ੍ਹਾਂ, ਜਿਹੜੀਆਂ ਬੀਬੀਆਂ ਮਾਵਾਂ ਬਣੀਆਂ ਨੇ, ਕਿ ਇਹ ਜਦੋਂ ਰਾਤ ਨੂੰ ਬੀਬੀ ਵਿਚਾਰੀ ਔਖੀ ਹੁੰਦੀ ਆ, ਘਬਰਾਹਟ ਹੁੰਦੀ ਆ, ਸਰੀਰਕ ਤੌਰ ਤੇ ਇਹਨੂੰ ਪਰੇਸ਼ਾਨੀ ਆਉਂਦੀ ਆ, ਇਹ ਗਲੀਆਂ ਦੇ ਵਿੱਚ ਚੀਕਾਂ ਮਾਰਦੀ ਆ, ਕੰਧਾਂ ਦੇ ਨਾਲ ਸਿਰ ਮਾਰਦੀ ਆ 2 ਮਹੀਨਿਆਂ ਤੋਂ। ਜਿੱਥੇ ਬੱਚੇ ਦੀ ਪੀੜ ਆ, ਇਹਨੂੰ ਆਪਣੇ ਪੁੱਤ ਦਾ ਦੁੱਖ ਆ, ਉੱਥੇ ਸਰੀਰਕ ਤੌਰ ਤੇ ਕਸ਼ਟ ਵੀ ਚੱਲ ਰਹੀ ਆ। ਇਹਦਾ ਜ਼ਿੰਮੇਵਾਰ ਕੌਣ ਆ? ਕਿਉਂਕਿ ਪ੍ਰਸ਼ਾਸਨ ਨੂੰ ਅਜਿਹੇ ਮਾਮਲੇ ਬਰੀਕੀ ਦੇ ਨਾਲ ਵੇਖਣੇ ਚਾਹੀਦੇ ਆ। ਇਹ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਜਦੋਂ ਬੱਚੇ ਚੱਕੇ ਜਾਂਦੇ ਆ, ਬੱਚੇ ਚੱਕਿਆਂ ਦੀਆਂ ਰਿਪੋਰਟਾਂ ਜ਼ਰੂਰ ਲਿਖੀਆਂ ਜਾਂਦੀਆਂ, ਬੱਚੇ ਚੱਕਿਆਂ ਦੀਆਂ ਖਬਰਾਂ ਜ਼ਰੂਰ ਛਪ ਜਾਂਦੀਆਂ, ਬੱਚੇ ਵੇਚਣ ਤੋਂ ਬਾਅਦ ਖਬਰਾਂ ਜ਼ਰੂਰ ਬਣ ਜਾਂਦੀਆਂ, ਪਰ ਵੇਖਣਾ ਤੇ ਇਹ ਪਊਗਾ ਕਿ ਇਨਸਾਫ ਕਦੋਂ ਮਿਲਦਾ, ਉਹ ਬੱਚਿਆਂ ਨੂੰ ਲਿਜਾਇਆ ਕਿੱਥੇ ਜਾਂਦਾ, ਬੱਚਿਆਂ ਦੀ ਵੱਢ ਟੁੱਕ ਕਿੱਥੇ ਹੁੰਦੀ ਹੈ ਜਾਂ ਬੱਚਿਆਂ ਨੂੰ ਕਿੱਥੇ ਵੇਚਿਆ ਜਾਂਦਾ। ਇਹ ਬਹੁਤ ਵੱਡੇ ਸਵਾਲ ਹੈ। ਹਰ ਸਾਲ ਜੇ ਅਸੀਂ ਸਰਚ ਕਰਕੇ ਕੱਢੀਏ ਵੀ ਕਿੰਨੇ ਬੱਚੇ ਆ ਜਿਹੜੇ ਪੂਰੇ ਆਪਾਂ ਇੰਡੀਆ ਦੀ ਗੱਲ ਕਰੀਏ, ਕਿੰਨੇ ਬੱਚੇ ਆ ਜਿਹੜੇ ਚੱਕੇ ਗਏ, ਕਿੰਨੇ ਬੱਚੇ ਲਾਪਤਾ ਹੋ ਗਏ, ਉਹਦੇ ਵਿੱਚੋਂ ਲੱਭੇ ਕਿੰਨੇ ਗਏ, ਉਹਨਾਂ ਦੀ ਰਿਪੋਰਟ ਕੀ ਮਿਲੀ ਆ, ਇਹਦੇ ਤੇ ਕੋਈ ਕੁਛ ਨਹੀਂ ਕਰ ਰਿਹਾ। ਇਹ ਬਹੁਤ ਵੱਡਾ, ਕਿਉਂਕਿ ਅੱਖਾਂ ਦੇ ਸਾਹਮਣੇ ਆ। ਹੁਣ ਤੁਸੀਂ ਇਹ ਚੀਜ਼ ਦੇਖੋ, ਮੈਂ ਇਸ ਪਰਿਵਾਰ ਦਾ ਵੀ ਧੰਨਵਾਦ ਕਰਦਾ। ਅੱਜ ਤੇ ਆਪਾਂ ਇਹ ਵੇਖਦੇ ਹਾਂ, ਜੇ ਕੋਈ ਬੰਦਾ ਦੁਖੀ ਹੈ, ਕੋਈ ਕਿਸੇ ਨੂੰ ਬੁਲਾ ਕੇ ਨਹੀਂ ਰਾਜੀ। ਇਹ ਭੈਣ ਬੈਠੀ ਆ, ਇਹਦੇ ਸਕੇ ਭਰਾ ਨੇ ਅਜਿਹਾ ਨਿੰਦਣਯੋਗ ਤੇ ਜ਼ੁਲਮ ਭਰਿਆ ਕੰਮ ਕੀਤਾ, ਆਪਦਾ ਸਕਾ ਭਾਣਜਾ 2 ਮਹੀਨਿਆਂ ਦਾ ਵੇਚਤਾ। ਪਰ ਇਹ ਇਹਦੇ ਚਾਚੇ ਦਾ ਮੁੰਡਾ ਗਾ, ਇਹ ਇਹਨਾਂ ਦੇ ਚਾਚਾ ਜੀ ਆ, ਫਾਦਰ ਦੀ ਉਹ ਬੱਚੀ ਦੇ, ਲੜਕੀ ਦੇ ਮੌਤ ਹੋਈ ਵੀ ਆ। ਇਹ ਪਰਿਵਾਰ 2 ਮਹੀਨਿਆਂ ਤੋਂ ਨਾਲ ਫਿਰ ਰਿਹਾ। ਇੱਕ ਇਮਾਨਦਾਰੀ ਤੇ ਇੱਕ ਵੱਡੀ ਮਿਸਾਲ ਇਨਸਾਨੀਅਤ ਦੀ ਆ ਇਹ ਪਰਿਵਾਰ। ਤੁਸੀਂ ਦੇਖੋ, ਅੰਕਲ ਪੂਰਾ ਜ਼ੋਰ ਲਾ ਰਿਹਾ, ਹਾਲਾਂਕਿ ਇਹਨਾਂ ਦੀ ਇੱਕ ਲੱਤ ਕੱਟੀ ਹੋਈ ਹੈ ਐਕਸੀਡੈਂਟ ਦੇ ਵਿੱਚ, ਪਰ ਇਹ ਪਰਿਵਾਰ, ਇਹ ਵੀਰ ਆ ਜਿਹੜਾ, ਅੱਜ ਵੀ ਮੈਂ ਜਦੋਂ ਆਇਆ ਫਾਜ਼ਿਲਕਾ ਐਸਐਸਪੀ ਦਫ਼ਤਰ ਦੇ ਵਿੱਚ ਇਹ ਜਾ ਕੇ ਮਿਲ ਕੇ ਆਏ ਆ। ਤੁਸੀਂ ਦੇਖੋ, ਅੱਜ ਵੀ ਭੱਜ ਦੌੜ ਕਰ ਰਹੀ ਆ, ਕਿਉਂ ਨਹੀਂ ਕਾਰਵਾਈ ਹੋ ਰਹੀ? ਆਸ਼ਾ ਵਰਕਰ ਦਾ ਵੀ ਆਪਾਂ ਜਾਣਾਂਗੇ ਪੱਖ, ਪੁੱਛਾਂਗੇ ਉਹਨੂੰ ਵੀ ਆਖਰਕਾਰ ਕਿੰਨੇ ਬੰਦੇ ਤੁਹਾਡੇ ਨਾਲ ਰਲੇ ਆ, ਕੀ ਪਹਿਲਾਂ ਵੀ ਕੋਈ ਅਜਿਹੀਆਂ ਘਟਨਾਵਾਂ ਉਹਨਾਂ ਨੇ ਕੀਤੀਆਂ ਜਾਂ ਨਹੀਂ, ਜਾਂ ਕੀ ਉਹਨਾਂ ਦੇ ਕੋਲ ਪ੍ਰੂਫ ਆ। ਆਪਾਂ ਇੱਧਰ ਵੀ ਗੱਲਬਾਤ ਕਰ ਲੈਂਦੇ ਆ। ਭੈਣੇ, ਉਰੇ ਕਰਿਓ ਕੁਰਸੀ ਥੋੜੀ ਜੀ, ਜਾਂ ਤੁਸੀਂ ਉਧਰਲੇ ਪਾਸੇ ਹੋ ਜਾਓ ਵੀਰ ਜੀ, ਇੱਧਰ ਪਾ ਦਿਓ, ਇੱਥੇ ਆਓ, ਇੱਥੇ ਬਹਿ ਜਾ ਪੁੱਤਰ। ਕੀ ਨਾਮ ਆ ਭੈਣੇ ਤੇਰਾ?
ਮੇਰਾ ਨਾਮ ਅਮਰਜੀਤ।
ਅਮਰਜੀਤ ਆ?
ਹਾਂ।
ਅੱਛਾ, ਬੱਚੇ ਨੂੰ ਕੌਣ ਲੈ ਕੇ ਗਿਆ ਘਰੋਂ?
ਘਰੋਂ ਬਿਮਲਾ ਆਈ ਹੈ ਤਾਂ ਉਹ ਲੈ ਗਈ ਹੈ। ਸਾਡੇ ਘਰੇ ਕੋਈ ਨਹੀਂ ਘਰੇ ਹੈਗਾ ਤੇ ਆਂਦੇ ਅਸੀਂ ਜਾਂਦੇ ਹਾਂ ਤਾਂ ਆਪਾਂ ਗਾਈ ਲੈ ਆਈਏ। ਤੇ ਆਂਦੀ ਮੈਂ ਗਾਈ ਮੈਂ ਚਲੀ ਆ, ਉੱਥੇ ਸ਼ਹਿਰ ਪਾਇਆ ਸੀ, ਸ਼ਹਿਰ ਅੱਡੇ ਤੇ ਪਾਇਆ ਸੀ ਤੇ ਆਪ ਕਲੀ ਦੇ ਕਾਕੇ ਨੂੰ ਲੈ ਗਈ ਹੈ। ਮੈਂ ਕਹਤੇ ਮੈਂ ਮੈਨੂੰ ਭਾਗ ਸ਼ਹਿਰ ਅੱਡੇ ਕੋਲ ਤੇ ਉਹ ਲੈ ਗਏ ਅੰਗਾ ਤੇ ਸ਼ਹਿਰ ਗਾਈ ਤਾਂ ਲੈ ਗਿਆ। ਮੈਂ ਗਾਈ ਤਾਂ ਜਾਂਦੀ ਪਈ ਕਾਕੇ ਦੀ ਤੇ ਮੈਂ ਹੁਣੇ ਆ ਰਹਾ, ਕਾਕੇ ਨੂੰ ਲੈ ਗਏ। ਤੇ ਉਹ ਆਈ ਬੇਲੀ ਆਈ, ਕਾਕੇ ਨੂੰ ਕੋਈ ਨਹੀਂ ਆਂਦਾ ਸੀ, ਬੇਲੀ ਆਈ।
ਫਿਰ ਤੁਹਾਨੂੰ ਕੱਲਿਆਂ ਨੂੰ ਘਰੇ ਛੱਡ ਗਈ?
ਹਾਂ, ਕੱਲਿਆਂ ਨੂੰ ਘਰੇ ਛੱਡ ਗਈ ਮੈਨੂੰ।
ਹੁਣ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਭੈਣ, ਵੇਖ ਲਓ ਥੋੜਾ ਤੁਤਲੀ ਬੋਲਦੀ ਹੈ, ਜਿਹੜੀ ਇਹਨੇ ਗੱਲ ਇਹ ਕਹੀ ਵੀ ਆਸ਼ਾ ਵਰਕਰ ਆਈ ਆ ਤੇ ਬੱਚੇ ਦੇ ਨਵੇਂ ਕੱਪੜੇ ਪਾਏ ਗਏ, ਉਹਨੂੰ ਤਿਆਰ ਕੀਤਾ ਗਿਆ ਚੰਗੇ ਤਰੀਕੇ ਦੇ ਨਾਲ, ਇਹਨੂੰ ਸਕੂਟਰੀ ਦੇ ਉੱਪਰ ਆਪਦੀ ਤੇ, ਅੰਕਲ ਸਕੂਟਰੀ ਤੇ ਲੈ ਕੇ ਗਈ ਆ ਨਾ, ਸਕੂਟਰੀ ਤੇ ਇਹਨੂੰ ਐਕਟਿਵਾ ਤੇ ਜਿਹੜੀ ਵੀ ਉਹਦੇ ਕੋਲੇ ਹੈਗਾ ਸਾਧਨ, ਉਹਦੇ ਤੇ ਇਹਨੂੰ ਲੈ ਕੇ ਗਈ ਵੀ ਦਵਾਈ ਦਵਾਉਣੀ ਆ ਬੱਚੇ ਨੂੰ। ਅੱਗਿਓਂ ਜਾ ਕੇ ਕੀ ਕੀਤਾ, ਇਹਦੇ ਤੋਂ ਕੱਲੀ ਤੋਂ ਬੱਚਾ ਇਹਦਾ ਫੜ ਲਿਆ ਵੀ ਉਹਨੂੰ ਮੈਂ ਦਵਾਈ ਦਵਾ ਲਿਆ ਮੈਂ, ਇਹਨੂੰ ਬਹਾ ਦਿੱਤਾ ਗਿਆ ਉੱਥੇ। ਉਸ ਤੋਂ ਬਾਅਦ ਬੱਚਾ ਅੱਗੇ ਜਿਵੇਂ ਉਹਨਾਂ ਦੀ ਮਿਲੀ ਭੁਗਤ ਸੀ ਅੱਗੇ ਦੇ ਦਿੱਤਾ। ਉਸ ਤੋਂ ਬਾਅਦ ਇਹਨੂੰ ਇਹ ਕਹਿ ਦਿੱਤਾ ਵੀ ਬੱਚਾ ਤੈਨੂੰ ਠਹਿਰ ਕੇ ਦੇਵਾਂਗੇ ਜਾਂ ਬਾਅਦ ਚ ਦਿੰਨੇ ਆ, ਇਹਨੂੰ ਘਰੇ ਛੱਡ ਦਿੱਤਾ ਗਿਆ। ਅੰਕਲ, ਜਦੋਂ ਇਹਨੂੰ ਘਰੇ ਛੱਡ ਕੇ ਤੁਹਾਨੂੰ ਕਿੰਨੇ ਦਿਨਾਂ ਬਾਅਦੋਂ ਪਤਾ ਲੱਗਦਾ ਇਸ ਗੱਲ ਦਾ?
ਸਾਨੂੰ ਉਸੇ ਟਾਈਮ ਘੰਟੇ ਬਾਅਦ ਪਤਾ ਚੱਲਿਆ ਵੀ ਜਦੋਂ ਘਰ ਆਈ ਵੀ ਬੱਚਾ ਤੇ ਉਹਨਾਂ ਨੇ ਲੈ ਲਿਆ ਤੇ ਉਹਨੇ ਬਿਮਲਾ ਰਾਣੀ ਨੇ ਅਗਵਾ ਕਰ ਲਿਆ। ਅਸੀਂ ਮਗਰ ਬਿਮਲਾ ਰਾਣੀ ਨੂੰ ਫੋਨ ਕੀਤਾ ਤੇ ਬਿਮਲਾ ਰਾਣੀ ਬੋਲਦੀ ਹੈ ਕਿ ਮੈਂ ਪਿੰਡ ਚੁਆਲਿਆਂ ਵਾਲੇ ਕੋਲ ਖੜੀ ਹਾਂ ਤੇ ਇਸ ਤਰ੍ਹਾਂ ਅਸੀਂ ਬੱਚਾ ਦੇ ਦਿੱਤਾ ਹੈ। ਅਸੀਂ ਮਗਰ ਭੱਜੇ, ਦੋ ਮੋਟਰਸਾਈਕਲ ਲੈ ਕੇ ਉਹਨੂੰ ਜਾ ਤੇ ਉੱਥੋਂ ਫੜਿਆ ਬਿਮਲਾ ਨੂੰ ਨਾਲ। ਉੱਥੇ ਸਾਨੂੰ ਪਤਾ ਚੱਲਿਆ ਵੀ ਗੱਡੀਆਂ ਤੇ ਆਏ ਨੇ ਬੰਦੇ ਤੇ ਗੱਡੀ ਲੈ ਕੇ ਬੱਚਾ ਲੈ ਕੇ ਚਲੇ ਗਏ। ਸ਼ਹਿਰ ਤੋਂ 10 ਕਿਲੋਮੀਟਰ ਬਾਹਰ, ਐਤਵਾਰ ਦਾ ਦਿਨ ਸੀ।
ਫਿਰ ਬਿਮਲਾ ਰਾਣੀ ਜਦੋਂ ਗੱਲ ਕੀਤੀ ਵੀ ਹਾਂ ਵੀ ਇਹ ਕੋਈ ਬੱਚਾ ਕਿਵੇਂ ਕੀਤਾ ਤੂੰ, ਕਿਉਂ ਇਹ ਜ਼ੁਲਮ ਕੀਤਾ? ਕਹਿੰਦੀ ਨਹੀਂ, ਮੈਨੂੰ ਪਤਾ ਗਲਤੀ ਹੋ ਗਈ ਹੈ, ਮੈਂ ਹੁਣ ਕੱਲ੍ਹ ਤੋਂ ਤੁਹਾਨੂੰ ਬੱਚਾ ਵਾਪਸ ਦੇ ਦਿਆਂਗੀ। ਅਸੀਂ ਫਿਰ ਉਸ ਅਮਲੀ ਕੋਲ ਜਿਹਨੇ ਵਿੱਚ ਇਹਦੇ ਨਾਲ ਮਿਲਿਆ ਸੀ, ਉਹਦੇ ਕੋਲ ਪੈਸੇ ਆਦੇ ਮੁੱਠ ਵਿੱਚ ਕੀਤੇ, ਉਹਨੂੰ ਕਿਹਾ ਵੀ ਆਪ ਦਾ ਬੱਚਾ ਸਾਨੂੰ ਦਿਓ ਤੇ ਆਪਦਾ ਪੈਸਾ ਵਾਪਸ ਲੈ ਲਓ।
ਦੇਖੋ ਯਾਰ, ਇਹ ਗਲਤ ਗੱਲ ਆ। ਅੱਛਾ, ਆਸ਼ਾ ਵਰਕਰ ਮਾਫੀ ਵੀ ਮੰਗ ਗਈ ਵੀ ਮੈਥੋਂ ਇਹ ਕੰਮ ਹੋ ਗਿਆ, ਹਨਾ?
ਹੋ ਗਿਆ, ਮੈਂ ਕੱਲ੍ਹ ਨੂੰ ਮੰਗਾ ਦਿਆਂਗੀ ਬੱਚਾ।
ਜੀ।
ਹਾਂਜੀ, ਵੀ ਅੱਜ ਮੈਂ ਗਲਤੀ ਕਰ ਬੈਠੀ, ਮੈਨੂੰ ਪਤਾ ਨਹੀਂ ਚੱਲਿਆ ਤੇ ਮੈਂ ਕੱਲ੍ਹ ਨੂੰ ਬੱਚਾ ਵਾਪਸ ਦੇਵਾਂਗੀ। ਪਰ ਅੱਜ ਤੱਕ ਬੱਚਾ ਨਹੀਂ ਵਾਪਸ ਦਿੱਤਾ, 2 ਮਹੀਨੇ ਹੋ ਗਏ ਜੀ।
ਦੇਖੋ, ਬਹੁਤ 60 ਦਿਨਾਂ ਦਾ ਟਾਈਮ ਬੀਤ ਗਿਆ। ਹੁਣ ਤੁਸੀਂ ਇਹ ਭੈਣ ਦੇ ਨਾਲ ਆਪਾਂ ਗੱਲ ਕੀਤੀ ਆ, ਹਨਾ, ਵੇਖੋ ਵਿਚਾਰੀ ਬੋਲਦੀ ਵੀ ਜੀ।
ਇਸ ਬੱਚੀ ਰਾਤ ਨੂੰ ਢਿੱਲੀ ਹੋ ਜਾਂਦੀ ਬਹੁਤ ਜ਼ਿਆਦਾ, ਤੇ ਅਸੀਂ ਇਹਦੇ ਤੇ 50,000 ਰੁਪਈਆ ਖਰਚ ਕਰ ਲਿਆ ਡਾਕਟਰਾਂ ਨੂੰ ਮੰਗਾ ਮੰਗਾ ਕੇ, ਬੇਹੋਸ਼ ਹੋ ਜਾਂਦੀ ਹੈ ਰੋ ਰੋ ਕੇ। 50,000 ਸਾਡਾ ਅਸੀਂ ਆਦੇ ਘਰੋਂ ਖਰਚ ਕਰ ਦਿੱਤੇ।
ਇਹ ਫਿਰ ਅੰਕਲ ਪਹਿਲਾਂ ਹੀ ਇਦਾਂ ਸੀ ਜਾਂ ਇਹਦੇ ਫਾਦਰ ਦੀ ਮੌਤ ਹੋਈ ਉਦੋਂ ਬਾਅਦ ਅਪਸੈਟ ਹੋਈ?
ਬੱਚੇ ਦੇ ਗਮ ਵਿੱਚ ਰੋਂਦੀ ਹੈ ਤੇ ਬੇਹੋਸ਼ ਹੋ ਜਾਂਦੀ ਹੈ। ਫਿਰ ਉਦੋਂ ਡਾਕਟਰ ਮੰਗਾਣੇ ਨੂੰ, ਦਵਾਈਆਂ ਦਵੂਈਆਂ ਦਵਾਣੇ, ਟੈਨਸ਼ਨ ਹੋ ਗਈ ਉਹਦੇ ਕਾਰਨ।
ਤੁਸੀਂ ਇਹ ਦੇਖੋ, ਇਹ ਭੈਣ ਸਹੀ ਸੀ ਚੰਗੀ ਤਰ੍ਹਾਂ, ਪਰ ਹੁਣ ਇੰਨੀ ਅਪਸੈਟ ਜਾਂ ਇਸ ਤਰੀਕੇ ਦੇ ਨਾਲ ਇਹ ਤਾਂ ਹੋ ਗਈ ਕਿਉਂਕਿ 2 ਮਹੀਨਿਆਂ ਤੋਂ ਇਹ ਆਪਣੇ ਬੱਚੇ ਨੂੰ ਟੋਲ ਰਹੀ ਆ, ਠੀਕ ਆ। ਕਿਉਂਕਿ ਇਹ ਹੁਣ ਤੁਸੀਂ ਇਹ ਦੇਖੋ ਜੀ, ਇਸ ਤਰੀਕੇ ਦੇ ਨਾਲ ਇਹ ਕਿਤੇ ਵੀ ਜਾ ਕੇ ਕਿਤੇ ਆਪਦੀ ਸ਼ਿਕਾਇਤ ਕਰਦੀ ਆ ਤੇ ਹਰ ਬੰਦਾ ਦੇਖਣ ਵਾਲਾ ਕੀ ਕਹੂਗਾ ਵੀ ਇਹ ਸਿੱਧਰੀ ਆ, ਇਹ ਉਹੀ ਗੱਲ ਕਰ ਰਹੀ ਆ, ਇਹਨੂੰ ਕੀ ਪਤਾ, ਸ਼ਾਇਦ ਇਹ ਕਮਲੀ ਆ, ਇਹਦੀ ਗੱਲ ਤੇ ਕਿਸੇ ਨੇ ਗੌਰ ਨਹੀਂ ਕਰਨਾ। ਪਰ ਪੁੱਛੋ ਇਹਦੇ ਅੰਦਰ ਵੜ ਕੇ, ਇਹਦੇ ਜਿਹੜਾ ਦੁੱਖ ਇਹ ਹੰਢਾ ਰਹੀ ਆ, ਠੀਕ ਆ। ਹੁਣ ਆਹ 5 ਸਾਲ ਦੀ ਬੱਚੀ ਆ, ਆਹ ਪਰਿਵਾਰ ਨਾਲ ਬੈਠਾ ਰੋ ਰੋ ਕੇ ਦੁਹਾਈਆਂ ਦੇ ਦੇ ਕੇ ਕਹਿ ਰਿਹਾ। ਪਰ ਮੈਂ ਕਹਿੰਦਾ ਸਾਰੇ ਭੈਣ ਭਰਾਵਾਂ ਨੂੰ ਕਿ ਇਸ ਪਰਿਵਾਰ ਦੀ ਸਪੋਰਟ ਕਰੋ। ਜਿੰਨੀਆਂ ਵੀ ਇੱਥੇ ਜਥੇਬੰਦੀਆਂ ਫਾਜ਼ਿਲਕਾ ਦੇ ਵਿੱਚ ਜਾਂ ਜਿੰਨੇ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਆਪਣੇ ਸਾਰੇ ਬੱਚੇ ਪਰਿਵਾਰਾਂ ਵਾਲੇ ਆਪੇ। ਤੇ 2 ਮਹੀਨਿਆਂ ਦਾ ਇਸ ਭੈਣ ਦਾ ਬੱਚਾ ਵੇਖੋ, ਉਹ ਮਾਸੂਮ ਪਤਾ ਨਹੀਂ ਕਿਹੜੀ ਹਾਲਤ 'ਚ ਹੋਊਗਾ, ਕਿੱਥੇ ਹੋਊਗਾ, ਇਹ ਵੀ ਕੋਈ ਪਤਾ ਨਹੀਂਗਾ। ਪਰ ਜ਼ਰੂਰ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਮਿਲ ਸਕੇ। ਅੰਕਲ ਜੀ, ਇਹ ਹੁਣ ਪਹਿਲਾਂ ਤੁਸੀਂ ਇੱਕ ਦੋ ਖਬਰਾਂ ਆਪਣੀਆਂ ਚੱਲੀਆਂ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੋਈ ਭਰੋਸਾ ਤੁਹਾਨੂੰ ਦਵਾਇਆ ਵੀ ਭਾਈ ਅਸੀਂ ਕੋਈ ਕਾਰਵਾਈ ਕੀਤੀ, ਕੋਈ FIR ਦਰਜ ਕੀਤੀ, ਉਸ ਤੋਂ ਬਾਅਦ ਕਿਸੇ ਨੂੰ ਗ੍ਰਿਫਤਾਰ ਉਹਨਾਂ ਨੇ ਕੀਤਾ? 2 ਮਹੀਨੇ ਤੁਹਾਨੂੰ ਹੋ ਗਏ।
ਨਹੀਂ ਕੀਤਾ ਜੀ, ਅਸੀਂ ਬਹੁਤ ਦੂਰ ਤੱਕ ਗਏ ਹਾਂ। ਤੇ DC madam ਕੋਲ ਵੀ ਗਏ, ਅੱਗੇ ਤੋਂ ਅੱਗੇ ਵੀ ਕੀਤੀ ਗੱਲ, SSP ਕੋਲ ਵੀ ਗਏ, ਕੋਈ ਕਾਰਵਾਈ, ਕੋਈ ਗ੍ਰਿਫਤਾਰ ਕਿਸੇ ਨੂੰ ਨਹੀਂ ਕੀਤਾ।
ਇਹਦਾ ਭਰਾ ਵੀ ਉਵੇਂ ਹੀ ਫਿਰਦਾ ਇੱਥੇ?
ਹਾਂਜੀ, ਉਹ ਵੀ ਉਵੇਂ ਫਿਰਦਾ ਨਾਲ, ਤੇ ਉਹਨੂੰ ਪਰਵਾਹ ਹੀ ਕੋਈ ਨਹੀਂ ਹੈਗੀ ਨਾ।
ਦੇਖੋ।
ਨਾ ਬਿਮਲਾ ਰਾਣੀ ਨੂੰ ਕੋਈ ਪਰਵਾਹ ਹੈ, ਉਹ ਵੀ ਆਦੇ ਉਵੇਂ ਸਾਡੇ ਪਿੰਡ ਵਿੱਚ ਆ ਕੇ ਕੰਮ ਕਰੀ ਜਾਂਦੀ ਤੇ ਨਾਲ ਜਾ ਕੇ ਉੱਥੇ ਮਿਲ ਆਉਂਦੀ ਨਾਲ ਨੂੰ, ਤੇ ਕੋਈ ਗੱਲ ਹੀ ਨਹੀਂ ਕਰਦੇ ਸਾਡੇ ਨਾਲ।
ਜੀ।
ਸਰ, ਇੱਕ ਇਹਨਾਂ ਨੇ ਜੋ ਸਤਪਾਲ ਸਿੰਘ ਤੇ ਬਿਮਲਾ 420 ਕਰ ਰਹੇ ਹੈ, ਹੁਣ ਉਸ ਦਿਨ ਇਹਨਾਂ ਨੂੰ ਬੱਚਾ ਵੇਚੇ ਨੂੰ 2 ਮਹੀਨੇ ਹੋ ਗਏ। ਹੁਣ ਆ 5 ਦਿਨ ਪਹਿਲਾਂ ਦੀ ਗੱਲ ਹੈ ਜੀ। ਇਹ ਬੱਚਾ ਬਿਮਲਾ ਨੇ 5 ਰੁਪਈਆ ਨੂੰ ਦਿੱਤਾ, ਤੂੰ ਸਾਡੇ ਹੱਕ 'ਚ ਬਿਆਨ ਦੇ ਵੀ ਬੱਚਾ ਅਸੀਂ ਆਪਦੇ ਰਾਏ ਨਾਲ ਦਿੱਤਾ ਹੈ।
ਕਿਹਨੂੰ ਕਿਹਨੂੰ ਦਿੱਤਾ ਜੀ?
ਇਹ ਸਤਪਾਲ ਸਿੰਘ ਨਸ਼ੇੜੀ ਨੂੰ।
ਅੱਛਾ ਜੀ, ਇਹਦੇ ਭਰਾ ਨੂੰ।
ਹਾਂਜੀ, ਇਹਦੇ ਭਰਾ ਨੂੰ, ਵੀ ਸਾਡੇ ਹੱਕ 'ਚ ਬਿਆਨ ਦੇ ਵੀ ਸਾਡੇ ਤੇ ਕਾਰਵਾਈ ਹੁੰਦੀ ਹੈ ਤੇ ਸਾਨੂੰ ਬਚਾ। ਅਸੀਂ ਉਹ ਦਿਨ ਡਿਪਾਰਟਮੈਂਟ ਗਏ ਸੀ ਡੀਐਸਪੀ ਸਰ ਕੋਲ ਮਿਲਣ, ਉਹ ਕਹਿੰਦੇ ਉਹ ਤਾਂ ਬਿਆਨ ਦੇ ਕੇ ਗਏ ਹੈ। ਉਹ ਕਹਿੰਦੇ ਵੀ ਇਸ ਤਰ੍ਹਾਂ ਬੱਚਾ ਅਸੀਂ ਆਦੀ ਰਾਏ ਨਾਲ ਵੇਚਿਆ ਹੈ। ਪਰ ਸਾਨੂੰ ਇਹ ਬੱਚਾ ਇਹਨਾਂ ਦੇ ਸਤਪਾਲ ਨਸ਼ੇੜੀ ਦੀ ਰਾਏ ਨਾਲ ਵਿਕਿਆ, ਕੋਈ ਹੋਰ ਫੈਮਿਲੀ ਪਰਿਵਾਰ ਕਿਸੇ ਦੀ ਰਾਏ ਨਾਲ ਨਹੀਂ ਵੇਚਿਆ। ਇਹ ਧੱਕੇ ਨਾਲ ਬਿਮਲਾ ਇਹਨੂੰ ਬੱਚੇ ਨੂੰ ਬਿਠਾ ਕੇ ਲੈ ਗਏ, ਇਹਦੇ ਮਾਤਾ ਤੇ ਬੱਚੇ ਨੂੰ, ਤੇ ਚੋਰੀ ਜਾ ਕੇ ਕੌੜਿਆਂ ਵਾਲੀ ਪਿੰਡ ਜਾ ਕੇ ਬੱਚਾ ਵੇਚਤਾ ਜੀ।
ਅੱਛਾ, ਹੁਣ ਵੇਖੋ ਨਾ ਇਹ ਭੈਣ ਦਾ ਬਿਆਨ ਲਿਆ, ਇਹ ਵੀ ਨਹੀਂ ਕਹਿੰਦੀ ਵੀ ਤਾਂ ਸਾਡੇ ਕੋਲੋਂ ਰਜਾਮੰਦੀ ਨਾਲ ਬੱਚਾ ਲਗਏ ਆ, ਸਿਰਫ ਸਤਨਾਮ ਨੂੰ ਪੈਸਿਆਂ ਦਾ ਲਾਲਚ ਦਿੱਤਾ ਜਾ ਰਿਹਾ। ਵੇਖੋ, ਇਹ ਵੀ ਸਰਾਸਰ ਗਲਤ ਗੱਲ ਆ, ਕਿਉਂਕਿ ਜਦੋਂ ਉਹ ਬੰਦਾ ਨਸ਼ੇੜੀ ਆ, ਪ੍ਰਸ਼ਾਸਨ ਉਹਦਾ ਟੈਸਟ ਕਰਾਵੇ ਨਾ, ਜੇ ਉਹ ਬੰਦਾ ਨਸ਼ੇੜੀ ਨਹੀਂ ਜਾਂ ਨਸ਼ੇ ਦੀ ਪੂਰਤੀ ਲਈ ਪਹਿਲਾਂ ਉਹਨੇ ਕਦੇ ਕੋਈ ਚੋਰੀ, ਕੋਈ ਲੁੱਟ ਖੋਹ ਕੀਤੀ ਸਤਨਾਮ ਨੇ, ਜਾਂ ਇਹੋ ਜਿਹੀਆਂ ਘਟਨਾਵਾਂ ਨਸ਼ੇ ਲਈ ਕੁਝ ਕਰਦਾ ਰਹਿੰਦਾਗਾ?
ਛੋਟੀਆਂ ਮੋਟੀਆਂ ਸਰ ਚੋਰੀ ਕਰਦੇ ਆ, ਚੋਰੀਆਂ ਕਰਦੇ ਆ, ਪਰ ਉਹ ਆਦੇ ਨਸ਼ੇ ਲਈ ਕਰਦਾ ਹੈ। ਕੋਈ ਕਈ ਵਾਰੀ ਘਰੋਂ ਵੀ ਚੋਰੀ ਕਰ ਲਿਆ, ਕੋਈ ਹੋਰ ਆਸੋ ਪਾਸੋਂ ਕਰਕੇ ਆਦਾ ਨਸ਼ੇ ਦਾ ਵੀ ਆਦਾ ਹੱਲ ਕਰਦਾ ਹੈ।
ਪਹਿਲਾਂ ਕੋਈ ਪੁਲਿਸ ਦਾ ਉਹਦੇ ਤੇ ਪਰਚਾ, ਕੋਈ ਪਹਿਲਾਂ ਕੋਈ ਗੱਲਬਾਤ ਪੁਲਿਸ ਨਾਲ ਹੋਈ ਆ? ਥਾਣੇ ਦਰਬਾਰੇ ਗਿਆ ਕਦੇ ਉਹ?
ਨਹੀਂ ਜੀ, ਕਦੇ ਨਹੀਂ, ਕਦੇ ਵੀ।
ਪਹਿਲਾਂ ਨਹੀਂ ਗਿਆ। ਪਰ ਉਹ ਆਪਦੀ ਨਸ਼ੇ ਦੀ ਪੂਰਤੀ ਲਈ ਜ਼ਰੂਰ ਹੱਥ ਪੈਰ ਮਾਰਦਾ ਰਹਿੰਦਾ, ਪਰ ਹੁਣ ਤੇ ਹੱਦ ਹੀ ਕਰਤੀ ਨਾ। ਮੈਂ ਕਹਿੰਦਾ ਵੀ ਕੰਸ ਕੰਸ ਬਣ ਗਿਆ, ਜਿਵੇਂ ਕ੍ਰਿਸ਼ਨ ਲਈ ਕੰਸ ਬਣ ਗਿਆ ਸੀ ਉਹਦਾ ਮਾਮਾ, ਉਹ ਹਰਕਤਾਂ ਉਸ ਬੰਦੇ ਨੇ ਕੀਤੀਆਂ ਨੇ, ਤੁਹਾਡੇ ਸਾਹਮਣੇ ਆ। ਪਰ ਦੇਖਣਾ ਇਹ ਪਊਗਾ, ਪਿੱਛੇ ਨੂੰ ਹੋ ਜਾਓ, ਵੀ ਇਸ ਪਰਿਵਾਰ ਨੂੰ ਆਪਾਂ ਨੂੰ ਇਨਸਾਫ ਆ ਜਿਹੜਾ ਉਹ ਜ਼ਰੂਰ ਦਿਵਾਉਣਾ ਪੈਣਾ, ਆਪਾਂ ਨੂੰ ਨਾਲ ਖੜਨਾ ਪੈਣਾ, ਕਿਉਂਕਿ ਜਿੱਥੇ ਪ੍ਰਸ਼ਾਸਨ ਇਹ ਜ਼ਰੂਰ ਕਵੇ ਜੇ ਸਤਪਾਲ ਨੇ ਬਿਆਨ ਦਿੱਤੇ ਆ ਵੀ ਅਸੀਂ ਰਜਾਮੰਦੀ ਨਾਲ ਬੱਚਾ ਵੇਚਿਆ, ਸਤਪਾਲ ਦਾ ਉਹ ਬੱਚਾ ਨਹੀਂ ਹੈ, ਬੱਚਾ ਹੈ ਇਸ ਭੈਣ ਦਾ। ਬੇਸ਼ੱਕ ਉਹਦਾ ਮਾਮਾ ਲੱਗਦਾ, ਪਰ ਉਹਦੀ ਮਾਂ, ਉਹਦਾ ਫਾਦਰ, ਉਹਨਾਂ ਨੂੰ ਤੇ ਪੁੱਛਿਆ ਜਾਵੇ ਨਾ, ਬਿਆਨ ਤੇ ਉਹਨਾਂ ਦੇ ਦੇਣ ਤੇ ਗੱਲ ਬਣਨੀ ਆ। ਜਦੋਂ ਦੂਜਾ ਸਹੀ ਪਰਿਵਾਰ ਨਾਲ ਖੜਾ ਸਾਰਾ ਵੀ ਸਾਡੀ ਕੋਈ ਰਜਾਮੰਦੀ ਨਹੀਂ, ਇਹ ਸਰਾਸਰ ਧੱਕਾ। ਪਰ ਆਪਾਂ ਦੂਜਾ ਪੱਖ ਆਸ਼ਾ ਵਰਕਰ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ। ਜੁੜੇ ਰਹੋ malukatv ਨਾਲ। ਧੰਨਵਾਦ ਜੀ।